ਮਾਰੂ ਮਹੱਲਾ ਤੀਜਾ। ਆਪੇ ਆਪ ਉਪਾਏ ਉਪੰਨਾ।
ਪੰਨਾ ਜਿਹੜਾ ਉਤਪਤੀ ਕਰਨ ਵਾਲਾ ਪਰਮੇਸ਼ਰ ਹੈ ਨਾ, ਉਸ ਨੇ ਆਪਣੇ ਆਪ ਤੋਂ ਸਾਰਾ ਜਗਤ ਪੈਦਾ ਕੀਤਾ ਹੈ। ਉਹ ਪੰਨਾ ਪਹਿਲਾਂ ਸੂਖਮ ਤੱਤਾਂ ਨੂੰ ਉਤਪੰਨ ਕਰਕੇ ਸੂਖਮ ਸ੍ਰਿਸ਼ਟੀ ਨੂੰ ਉਪੰਨਾ ਪੈਦਾ ਕੀਤਾ ਹੈ। ਫਿਰ ਆਪਣੇ ਆਪ ਤੋਂ ਸਥੂਲ ਤੱਤ ਪੈਦਾ ਕਰਕੇ, ਜਿਵੇਂ ਜਲ ਤਰੰਗ ਅਰ ਫੇਨ ਬੁੱਧਾ ਜਲ ਤੇ ਭਿੰਨ ਹੋਈ, ਇਉਂ ਸਥੂਲ ਤੱਤਾਂ ਨਾਲ ਸਥੂਲ ਸ੍ਰਿਸ਼ਟੀ ਨੂੰ ਉਪੰਨਾ ਉਤਪੰਨ ਕੀਤਾ ਹੈ ਆਪਣੇ ਆਪ ਤੋਂ।
ਸਭ ਮਹਿ ਵਰਤੈ ਏਕ ਪਰਛੰਨਾ।
ਸਾਰਿਆਂ 'ਚ ਉਹ ਵਰਤ ਰਿਹਾ ਹੈ ਇੱਕੋ ਹੀ ਪਰਮੇਸ਼ਰ। ਪ੍ਰਛੰਨਾ ਛੀਨਤਾਈ ਤੋਂ ਰਹਿਤ, ਛਿੰਨ ਭਿੰਨ ਤੋਂ ਰਹਿਤ, ਇੱਕ ਰਸ ਵਰਤ ਰਿਹਾ ਸਾਰਿਆਂ 'ਚ ਹੀ। ਪਰ ਛਿੰਨਾ ਛਪਣ ਤੋਂ ਰਹਿਤ ਪ੍ਰਗਟ ਹੋ ਕੇ ਵਰਤ ਰਿਹਾ ਹੈ, ਪ੍ਰਛੰਨਾ ਗੁਪਤ ਰੂਪ ਹੋ ਕੇ ਵਰਤ ਰਿਹਾ ਹੈ।
ਸਭਨਾ ਸਾਰ ਕਰੇ ਜਗ ਜੀਵਨ।
ਸਾਰਿਆਂ ਦੀ ਸੰਭਾਲ ਕਰਦਾ ਹੈ ਉਹ, ਸਾਰੇ ਜੱਗ ਦਾ ਜੀਵਨ ਰੂਪ ਪਰਮੇਸ਼ਰ ਹੈ।
ਜਿਨ ਆਪਣਾ ਆਪ ਪਛਾਤਾ ਹੈ।
ਉਹਨਾਂ ਨੂੰ ਇਹ ਗਿਆਨ ਹੋਇਆ ਜਿਹਨਾਂ ਨੇ ਆਪਣਾ ਆਤਮਾ ਰੂਪ ਕਰਕੇ ਪਛਾਣਿਆ ਹੈ।
ਜਿਨ ਬ੍ਰਹਮਾ ਵਿਸ਼ਨ ਮਹੇਸ਼ ਉਪਾਏ।
ਉਹ ਮਹਾਰਾਜ ਕੌਣ ਹੈ? ਕਹਿੰਦੇ ਬ੍ਰਹਮਾ ਪੈਦਾ ਕਰਨ ਵਾਲਾ ਸਾਹਿਬ। ਕਹਿੰਦੇ ਜਿਹਨੇ ਬ੍ਰਹਮਾ ਜੀ ਨੂੰ ਪੈਦਾ ਕੀਤਾ ਹੈ, ਵਿਸ਼ਨੂੰ ਜੀ ਨੂੰ ਪੈਦਾ ਕੀਤਾ ਹੈ, ਸ਼ਿਵਾ ਨੂੰ ਪੈਦਾ ਕੀਤਾ ਹੈ।
ਸਿਰ ਸਿਰ ਧੰਦੈ ਆਪੇ ਲਾਏ।
ਇਹ ਭਿੰਨ ਭਿੰਨ ਵਿਸ਼ਨੂੰ ਨੂੰ ਪਾਲਣਾ ਕਰਨ ਵਾਸਤੇ, ਬ੍ਰਹਮਾ ਨੂੰ ਉਤਪਤੀ ਕਰਨ ਵਾਸਤੇ, ਸ਼ਿਵ ਜੀ ਨੂੰ ਸੰਘਾਰਨ ਵਾਸਤੇ ਇਹ ਭਿੰਨ ਭਿੰਨ ਧੰਦਿਆਂ ਵਿੱਚ ਵੀ ਆਪ ਹੀ ਮਾਰਨ ਲਾਏ ਹਨ। ਇਹ ਇੱਕ ਦੋ ਤਿੰਨ ਨਹੀਂ ਹਨ। ਕੋਟ ਬ੍ਰਹਮੇ ਜਗ ਸਾਜਣ ਲਾਏ, ਕੋਟ ਮਹੇਸ਼ੋ ਪਾਏ ਸਮਾਏ, ਐਸੋ ਧਨੀ ਗੋਬਿੰਦ ਹਮਾਰਾ। ਬ੍ਰਹਮਾ ਨੂੰ ਇੱਕ ਵਾਰੀ ਮਾਣ ਹੋ ਗਿਆ ਕਿ ਮੈਂ ਹੀ ਸ੍ਰਿਸ਼ਟੀ ਰਚਣ ਵਾਲਾ ਹੈ। ਉਸ ਵੇਲੇ ਇੱਕ ਇੰਦਰ ਨਾਮੇ ਵਸਿਸ਼ਟ ਪੁਰਾਣ 'ਚ ਪ੍ਰਸੰਗ ਆਉਂਦਾ ਹੈ, ਉਹਦੇ ਦਸ ਪੁੱਤਰ ਸਨ ਇੰਦਰ ਨਾਮੇ ਬ੍ਰਾਹਮਣ ਦੇ। ਉਹਨਾਂ ਨੇ ਤਪ ਕੀਤਾ ਕਿ ਅਸੀਂ ਜੀ ਬ੍ਰਹਮੇ ਬਣ ਜਾਈਏ। ਉਹਨਾਂ ਨੂੰ ਵਰ ਮਿਲ ਗਿਆ ਕਿ ਚੰਗਾ ਤੁਸੀਂ ਬ੍ਰਹਮੇ ਬਣ ਕੇ ਸ੍ਰਿਸ਼ਟੀ ਰਚੋ। ਦਸ ਸ੍ਰਿਸ਼ਟੀਆਂ ਰਚਤੀਆਂ। ਬ੍ਰਹਮਾ ਨੇ ਜਦੋਂ ਸਮਾਧੀ ਖੋਲੀ, ਮਹਾਰਾਜ ਨੂੰ ਕਹਿਣ ਲੱਗਾ ਕਿ ਮਹਾਰਾਜਾ ਸ੍ਰਿਸ਼ਟੀ ਕਿਨ ਪੈਦਾ ਕੀਤੀ? ਕਹਿੰਦੇ ਬ੍ਰਹਮਾ ਤੇਰੀ ਮਨ ਦੀ ਸ੍ਰਿਸ਼ਟੀ ਹੈ, ਤੂੰ ਰਚੀ ਚੱਲ। ਇਹਨਾਂ ਨੂੰ ਵੀ ਬ੍ਰਹਮੇ ਬਣਨ ਵਾਸਤੇ ਤਪ ਕੀਤਾ। ਇੰਦਰ ਨਾਮੇ ਬ੍ਰਾਹਮਣ ਦੇ ਪੁੱਤਰ ਹੈ, ਇਹ ਵੀ ਦਸ ਸ੍ਰਿਸ਼ਟੀਆਂ ਰਚੀ ਬੈਠੇ ਹੈ। ਇਉਂ ਮਹਾਰਾਜ ਸਾਹਿਬ ਦੇ ਅਚਰਜੀ ਕੌਤਕ ਹਨ।
ਸਿਰ ਸਿਰ ਧੰਦੈ ਆਪੇ ਲਾਏ।
ਸਿਰ ਸਿਰ ਭਿੰਨ ਭਿੰਨ ਧੰਦਿਆਂ ਵਿੱਚ ਆਪ ਹੀ ਲਾਉਣਾ ਕੀਤੇ ਹਨ ਉਹ।
ਜਿਸ ਭਾਵੈ ਤਿਸ ਆਪੇ ਮੇਲੇ।
ਜਿਸ ਦੀ ਸਰਧਾ ਭਾ ਜਾਂਦੀ ਹੈ, ਜਿਸ ਦੇ ਗੁਣ ਭਾ ਜਾਂਦੇ ਹੈ, ਜਿਸ ਦੀ ਰਹਿਣੀ ਭਾ ਜਾਂਦੀ ਹੈ, ਜਿਸ ਦੀ ਭਗਤੀ ਭਾ ਜਾਂਦੀ ਹੈ, ਉਹਨਾਂ ਨੂੰ ਆਪ ਹੀ ਮੇਲ ਲੈਂਦਾ ਹੈ।
ਜਿਨ ਗੁਰਮੁਖ ਏਕੋ ਜਾਤਾ ਹੈ।
ਜਿਨ੍ਹਾਂ ਨੇ ਗੁਰਮੁਖਾਂ ਦੀ ਸੰਗਤ ਕਰਕੇ ਇੱਕ ਅਦਵੈਤ ਰੂਪ ਨੂੰ ਜਾਣ ਲਿਆ ਹੈ ਪਿਆਰੇ।
ਆਵਾ ਗੌਣ ਹੈ ਸੰਸਾਰਾ।
ਇਹ ਜਿੰਨਾ ਸਾਰਾ ਸੰਸਾਰ ਹੈ ਜਨਮ ਧਾਰ ਕੇ ਆਇਆ ਹੈ ਤੇ ਐਵੇਂ ਗਮਨ ਕਰ ਜਾਣਾ, ਚਲਿਆ ਜਾਣਾ ਹੈ। ਕਈ ਨਿਆਇਕ ਲੋਕ ਕਹਿੰਦੇ ਆਕਾਸ਼ ਹੀ ਸੱਤ ਹੈ, ਸੋ ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਇਹ ਜਦੋਂ ਸੁਪਨੇ ਦਾ ਆਕਾਸ਼ ਜਾਗਦੇ ਹੈ, ਜਿਹਦੇ ਵਿੱਚ ਇੰਨੇ ਸੂਰਜ ਤੇ ਚੰਦ ਚੜ੍ਹਾ ਲਈਦੇ ਹੈ, ਤਾਰੇ ਆਦਿਕ ਦੇਖ ਲਈਦੇ ਹੈ, ਸਮੁੰਦਰ ਵੇਖ ਲਈਦੇ ਹੈ, ਤੇ ਜਦੋਂ ਜਾਗ ਪਈਦਾ ਉਦੋਂ ਕਿੱਧਰ ਚਲਿਆ ਜਾਂਦਾ ਬ੍ਰਹਿਮੰਡ ਸਾਰੀ ਰਚਨਾ। ਇਸੇ ਪ੍ਰਕਾਰ ਉਹ ਪ੍ਰੀਤਤ ਨਾੜੀ ਹੈ, ਬਾਲ ਨਾਲ ਸੌਵਾਂ ਹਿੱਸਾ ਬਰੀਕ ਹੈ, ਉਹਦੇ 'ਚ ਏਡੀ ਵੱਡੀ ਰਚਨਾ ਇਹ ਮਨ ਰਚ ਲੈਂਦਾ ਹੈ। ਉਹ ਆਕਾਸ਼ ਸੁਪਨੇ ਦਾ ਜਾਗਤ ਅਵਸਥਾ 'ਚ ਰਹਿੰਦਾ ਨਹੀਂ। ਇਸੇ ਪ੍ਰਕਾਰ ਇਹ ਜਾਗਰਤ ਅਵਸਥਾ ਦਾ ਆਕਾਸ਼ ਜਿਵੇਂ ਸੁਖੋਵਤ ਵਿੱਚ ਨਹੀਂ ਰਹਿੰਦਾ, ਐਵੇਂ ਜਾਗਰਤ ਸੁਪਨ ਸੁਖੋਵਤ ਜਿਹੜੀਆਂ ਅਵਸਥਾ ਹੈ, ਮਿਰਤੂ ਕਾਲ ਵੇਲੇ ਕੋਈ ਪਸਾਰਾ ਨਹੀਂ ਰਹਿੰਦਾ। ਇਸੇ ਪ੍ਰਕਾਰ ਇਹ ਤਮੋ ਤਮੋ ਗੁਣ ਕਰਕੇ ਜਿਹੜਾ ਆਕਾਸ਼ ਪੈਦਾ ਹੋਇਆ ਹੈ, ਜਦੋਂ ਤਿੰਨੇ ਗੁਣ ਮੇਟ ਦਿੱਤੇ ਉਦੋਂ ਆਕਾਸ਼ ਦੇ ਠਹਿਰਨ ਨੂੰ ਕਿਹੜਾ ਥਾਂ ਹੋਵੇਗਾ? ਇਸ ਗੱਲ ਦੀ ਵਿਚਾਰ ਨਹੀਂ ਕਰਦੇ ਹਨ।
ਆਵਾ ਗਉਣ ਹੈ ਸੰਸਾਰਾ।
ਇਹ ਸਾਰਾ ਸੰਸਾਰ ਜਿਵੇਂ ਆਇਆ ਹੈ, ਇਸ ਤਰ੍ਹਾਂ ਗਮਨ ਚਲਿਆ ਜਾਣ ਵਾਲਾ ਬਣਾਇਆ ਹੈ।
ਮਾਇਆ ਮੋਹ ਬਹੁ ਚਿਤੈ ਵਿਕਾਰਾ।
ਮਾਇਆ ਦੇ ਮੋਹ 'ਚ ਪਏ ਹੋਏ ਜੀਵ ਬਾਹਲੇ ਵਿਕਾਰਾਂ ਦੂਜੀਆਂ ਕਾਰਾਂ ਨੂੰ ਚਿਤਵਦੇ ਰਹਿੰਦੇ ਹੈ, ਵਿਕਾਰਾਂ ਕਾਮ ਆਦਿਕਾਂ ਨੂੰ ਚਿਤਵਦੇ ਰਹਿੰਦੇ ਹਨ, ਦੇਖਦੇ ਕਰਦੇ ਰਹਿੰਦੇ ਹਨ।
ਫਿਰ ਸਾਚਾ ਸਾਲਾਹੀ ਸਦ ਹੀ।
ਫਿਰ ਭਾਈ ਇਸ ਤਰ੍ਹਾਂ ਰਹਿਣ ਵਾਲਾ ਸੱਚਾ ਅਕਾਲ ਪੁਰਖ ਹੈ, ਉਹਦੀ ਸਿਫਤ ਕਰੀਏ ਸਦਾ ਵਾਸਤੇ।
ਜਿਨ ਗੁਰ ਕਾ ਸ਼ਬਦ ਪਛਾਤਾ ਹੈ।
ਜਿਨ੍ਹਾਂ ਨੂੰ ਗੁਰੂ ਸਾਹਿਬ ਦੇ ਸ਼ਬਦ ਦੁਆਰਾ ਉਸ ਨੂੰ ਪਛਾਣਿਆ ਹੈ, ਉਹ ਪਛਾਤਾ ਪਛਾਣਿਆ ਗਿਆ ਹੈ ਦਰਗਾਹ ਵਿੱਚ ਵੀ।
ਇਕ ਮੂਲ ਲੱਗੇ ਓਨੀ ਸੁਖ ਪਾਇਆ।
ਇੱਕ ਜਿਸ ਪ੍ਰਕਾਰ ਮੂਲ ਮੁੱਢ ਰੂਪ ਜੋ ਪਰਮੇਸ਼ਰ ਹੈ, ਉਹਦੇ 'ਚ ਲੱਗੇ ਉਹਨੇ ਤਾਂ ਸੁੱਖ ਸਰੂਪ ਨੂੰ ਪਾ ਲਿਆ ਹੈ।
ਡਾਲੀ ਲਾਗੇ ਤਿਨੀ ਜਨਮ ਗਵਾਇਆ।
ਡਾਲੀਆਂ ਕੌਣ ਹੈ? ਦੇਵੀ ਦੇਵਤਾ ਹਨਗੇ, ਜਿਹੜੇ ਡਾਲੀਆਂ ਵਿੱਚ ਲੱਗੇ ਉਹਨਾਂ ਨਾਲ ਉਹਦਾ ਜਨਮ ਹੀ ਗਵਾ ਲਿਆ। ਭੈਰੋਂ ਨੂੰ ਧਿਆਉਣ ਵਾਲੇ ਕੁੱਤੇ ਬਣ ਜਾਣਗੇ, ਬਾਹਲਾ ਵੱਡਾ ਫਲ ਪਾ ਲੈਣਗੇ, ਅਤੇ ਭੂਤਾਂ ਨੂੰ ਧਿਆਉਣ ਵਾਲੇ ਬਾਬ ਰੋਲੇ ਬਣ ਜਾਣਗੇ, ਅਤੇ ਦੇਵੀ ਦੀ ਉਪਾਸਨਾ ਕਰਨ ਵਾਲੇ ਸੀਤਲਾ ਦੀ ਗਧੇ ਬਣ ਜਾਣਗੇ। ਇਸੇ ਪ੍ਰਕਾਰ ਸਾਧ ਸੰਗਤ ਜੀ ਉਪਾਸਨਾ ਦਾ ਇਹੋ ਹੀ ਫਲ ਮਿਲੇਗਾ ਨਾ, ਸ਼ਿਵ ਜੀ ਦੀ ਉਪਾਸਨਾ ਕਰਨ ਵਾਲੇ ਬੈਲ ਬਣ ਜਾਣਗੇ। ਸੋ ਇਸ ਪ੍ਰਕਾਰ ਦਾ ਫਲ ਮਿਲ। ਖਰ ਵਾਹਨ ਉਛਾਰੋ ਡਾਵੈ, ਹਉ ਤੋਂ ਏਕ ਰਮਈਆ ਲੈਹੋ ਆਨ ਦੇ ਬਦਲਾਵਨ ਦੇਹੋ। ਹਾਂਜੀ,
ਡਾਲੀ ਲਾਗੇ ਤਿਨੀ ਜਨਮ ਗਵਾਇਆ।
ਡਾਲੀ 'ਚ ਲੱਗੇ ਉਹਨਾਂ ਨੂੰ ਚਲਿੱਤਰਾਂ 'ਚ ਪ੍ਰਸੰਗ ਆਉਂਦਾ ਹੈ, ਜਿਹੜੇ ਸ਼ਿਵਿਆਂ ਦੀ ਮੂਰਤੀ ਨੂੰ ਧਿਆਨ ਕਰਦੇ ਹੈ, ਉਹਨਾਂ ਨੂੰ ਪੱਥਰ ਸ਼ਿਵ ਜੀ ਲਿਆ ਕੇ ਦਿੰਦਾ ਵੀ ਲੈ ਤੁਸੀਂ ਇਹਦੀ ਉਪਾਸਨਾ ਕਰਦੇ ਸੀ, ਇਹਨੂੰ ਖਾ ਲਓ, ਚਾਹੇ ਸਿਰ 'ਤੇ ਭਾਰ ਚੱਕ ਲਓ। ਇਸ ਪ੍ਰਕਾਰ ਉਹਨਾਂ ਨੂੰ ਨਿਸਫਲ ਹੀ ਜਨਮ ਗਵਾ ਲਿਆ ਹੈ ਇਹਨਾਂ ਦੀ ਉਪਾਸਨਾ ਕਰਨ ਵਾਲਿਆਂ ਨੇ।
ਅੰਮ੍ਰਿਤ ਫਲ ਤਿਨ ਜਨ ਕਉ ਲਾਗੇ।
ਇਹ ਅੰਮ੍ਰਿਤ ਬ੍ਰਹਮਾਨੰਦ ਰੂਪੀ ਫਲ ਉਹਨਾਂ ਜਨਾਂ ਪੁਰਖਾਂ ਨੂੰ ਲੱਗੇ ਪ੍ਰਾਪਤ ਹੋਏ ਹਨ,
ਜੋ ਬੋਲੈ ਅੰਮ੍ਰਿਤ ਬਾਤਾ ਹੈ।
ਜਿਹੜੇ ਅੰਮ੍ਰਿਤ ਨਾਮ ਦੀਆਂ ਬਾਤਾਂ ਬਚਨਾਂ ਨੂੰ ਬੋਲਦੇ ਹਨ, ਉਹਨਾਂ ਨੂੰ ਅੰਮ੍ਰਿਤ ਫਲ ਅਮਰ ਕਰਨ ਵਾਲੇ ਮੁਕਤ ਰੂਪੀ ਫਲ ਪ੍ਰਾਪਤ ਲੱਗੇ ਹਨ।
ਹਮ ਗੁਣ ਨਾਹੀ ਕਿਆ ਬੋਲਹਿ ਬੋਲ।
ਮਹਾਰਾਜ ਅੱਗੇ ਅਰਦਾਸ ਕਰੀਏ, ਆਪਣੇ ਗੁਣਾਂ ਦੀ ਹੰਗਤਾ ਨਾ ਰੱਖੀਏ। ਹੇ ਸੱਚੇ ਪਾਤਸ਼ਾਹ, ਸਾਡੇ ਤਾਂ ਸਰਧਾ ਆਦਿ ਗੁਣ ਨਹੀਂ ਹਨ, ਸਾਡੇ ਵਿੱਚ ਤਾਂ ਮਹਾਰਾਜ ਗਿਆਨ ਆਦਿ ਕੋਈ ਗੁਣ ਨਹੀਂ, ਅਸੀਂ ਕਿਹੜੇ ਬੋਲ ਬੋਲ ਸਕੀਏ, ਸਾਨੂੰ ਬੋਲਣ ਦੀ ਜਾਂਚ ਨਹੀਂ ਹੈ।
ਤੂੰ ਸਭਨਾ ਦੇਖਹਿ ਤੋਲਹਿ ਤੋਲ।
ਤੂੰ ਮਹਾਰਾਜ ਸਾਰਿਆਂ ਦੀ ਕਰਨੀ ਨੂੰ ਵੇਖਦਾ ਹੈ। ਤੋਲਾਂ ਤੋਲ, ਤੋਲ ਤਰਾਜੂ ਦੇ 'ਚ ਪਾ ਪਾ ਕੇ, ਵਿਚਾਰ ਰੂਪੀ ਤਰਾਜੂ 'ਚ ਪਾ ਕੇ ਸ਼ਾਸਤਰ ਪ੍ਰਮਾਣ ਰੂਪੀ ਬੱਟਿਆਂ ਦੇ ਨਾਲ ਤੋਲਦਾ ਹੈ। ਤੋਲਾਂ ਤੋਲ, ਉਹਨਾਂ ਦੇ ਗੁਣਾਂ ਨੂੰ ਵੀ ਤੋਲਦਾ, ਵਿਚਾਰਦਾ ਅਤੇ ਉਹਨਾਂ ਦੇ ਔਗਣਾਂ ਨੂੰ ਵੀ ਤੋਲਦਾ ਹੈ।
ਜਿਉ ਭਾਵੈ ਤਿਉ ਰਾਖਹਿ ਰਹਿਣਾ।
ਹੇ ਮਹਾਰਾਜ, ਜਿਸ ਪ੍ਰਕਾਰ ਆਪ ਨੂੰ ਭਾਉਂਦਾ ਹੈ ਉਸੇ ਪ੍ਰਕਾਰ ਆਪ ਰੱਖਦੇ ਹੋ। ਜੀਆਂ ਨਾਲ ਪੱਗਾਂ ਦਾ ਸਾਡਾ ਰਹਿਣਾ ਹੁੰਦਾ ਹੈ।
ਗੁਰਮੁਖ ਏਕੋ ਜਾਤਾ ਹੈ।
ਇਸ ਪ੍ਰਕਾਰ ਗੁਰਮੁਖਾਂ ਤੈਨੂੰ ਇੱਕੇ ਨੂੰ ਜਾਣ ਲਿਆ ਹੈ।
ਜਾਂ ਤੁਧ ਭਾਣਾ ਤਾਂ ਸੱਚੀ ਕਾਰੈ ਲਾਏ।
ਜਦੋਂ ਮਹਾਰਾਜ ਆਪ ਨੂੰ ਨਿਸ਼ਕਾਮ ਕਰਮ ਭਾਗੇ ਜੀਆਂ ਦੇ, ਤੈਨੂੰ ਭਾਗੇ ਸੱਚੇ ਪਾਤਸ਼ਾਹ, ਚਾਹੇ ਔਗਣਾਂ ਵਾਲੇ ਹਾਂ, ਤਾਂ ਸੱਚੀ ਭਾਵ ਭਗਤੀ ਦੀ ਕਾਰ ਚ ਆਪ ਨੂੰ ਲਾ ਲੈ।
ਆਵਗਣ ਛੋੜ ਗੁਣ ਮਾਹੇ ਸਮਾਏ।
ਉਹ ਸੱਚੀ ਕਾਰ ਕਿਹੜੀ? ਔਗਣਾਂ ਨੂੰ ਜਿਨ ਛੱਡਤਾ ਹੈ, ਸ਼ਰਾਬ ਪੀਣੀ ਛੱਡ ਦਿੱਤੀ ਹੈ, ਇਸ ਤਰ੍ਹਾਂ ਹੋਰ ਦੁਰਾਚਾਰ ਕੁਕਰਮ ਛੱਡ ਦਿੱਤੇ ਜਿਨ੍ਹਾਂ ਨੇ, ਇਸੇ ਔਗਣਾਂ ਨੂੰ ਛੱਡ ਦਿੱਤਾ ਹੈ ਜਿਨ੍ਹਾਂ ਨੇ, ਉਹ ਗੁਣ ਗਿਆਨ ਆਦਿ ਗੁਣਾਂ ਵਿੱਚ ਸਮਾ ਜਾਂਦੇ, ਮਿਲ ਜਾਂਦੇ ਹਨ।
ਗੁਣ ਮਾਹੇ ਸਮਾਏ। ਗੁਣ ਮਹਿ ਏਕੋ ਨਿਰਮਲ ਸਾਚਾ।
ਸਾਰਿਆਂ ਗੁਣਾਂ ਵਿੱਚੋਂ ਇੱਕੋ ਹੀ ਜਿਹੜਾ ਸੱਚਾ ਉਜਲ ਸਰੂਪ ਸਮਝਣਾ, ਇਹ ਗੁਣ ਗਿਆਨ ਹੈ।
ਗੁਰ ਕੈ ਸ਼ਬਦ ਪਛਾਤਾ ਹੈ।
ਇਸ ਗੁਣਾਂ ਦੇ ਅੰਦਰ ਹੈ, ਜਦੋਂ ਅੰਤःਕਰਨ ਸ਼ੁੱਧ ਹੋ ਗਿਆ ਗੁਣਾਂ ਵਾਲਾ, ਉਹ ਨਿਰਮਲ ਸੱਚੇ ਨੂੰ ਗੁਣਾਂ ਦੇ ਸ਼ਬਦ ਕਰਕੇ ਪਛਾਣ ਲਿਆ ਹੈ। ਹੇ ਪਿਆਰੇ,
ਜਹ ਦੇਖਾਂ ਤਹ ਏਕੋ ਸੋਈ।
ਹੁਣ ਅਸੀਂ ਜਿੱਥੇ ਵੀ ਵੇਖਦੇ ਹਾਂ ਉਹ ਗਿਆਨ ਦਾ ਭਰਮ ਦਾ ਹਨੇਰਾ ਚੱਕ ਦਿੱਤਾ ਮਹਾਰਾਜ ਨੇ, ਇੱਕੋ ਹੀ ਸੋ ਪਰਮੇਸ਼ਰ ਹੈ।
ਦੂਜੀ ਦੁਰਮਤ ਸਭ ਦੇ ਖੋਈ।
ਜਿਹੜੀ ਦ્વੈਤ ਪਾਉਣ ਵਾਲੀ ਖੋਟੀ ਮਤ ਸੀ, ਇਹ ਸ਼ਬਦ ਦੀ ਕਮਾਈ ਕਰਕੇ ਖੋਤੀ ਗੁਆ ਦਿੱਤੀ ਹੈ।
ਏਕਸ ਮਹਿ ਪ੍ਰਭ ਏਕ ਸਮਾਣਾ।
ਇੱਕੋ ਹੀ ਸਤਸੰਗਤ ਦੇ ਅੰਦਰ ਪਰਮੇਸ਼ਰ ਵਸਦਾ ਹੈ, ਜਿਨ੍ਹਾਂ ਦੇ ਅੰਦਰ ਇੱਕ ਗੁਰੂ ਸਾਹਿਬ ਦਾ ਉਪਦੇਸ਼ ਹਿਰਦੇ 'ਚ ਵਸਿਆ ਹੈ, ਇੱਕੋ ਹੀ ਉਸ ਦਾ ਇਹ ਸੰਸਾਰ ਸੰਸਾਰ ਹੈ, ਇਸ ਵਿੱਚ ਇੱਕੋ ਹੀ ਇੱਕ ਪਰਮੇਸ਼ਰ ਸਮਾਇਆ ਹੋਇਆ ਹੈ। ਏਕ ਸਮੈ ਪ੍ਰਭ ਏਕ ਸਮਾਣਾ, ਜੋ ਜਿਸ ਇੱਕ ਵਿੱਚ ਹੀ ਇਹ ਸਾਰਾ ਸੰਸਾਰ ਹੈ, ਉਹ ਇੱਕੋ ਹੀ ਇਹਦੇ ਅੰਦਰ ਸਮਾਇਆ ਹੋਇਆ, ਤਾਣੇ ਪੇਟੇ 'ਚ ਰੂੰ ਦੀ ਨਿਆਈ।
ਆਪਣੇ ਰੰਗ ਸਦ ਰਾਤਾ ਹੈ।
ਉਹ ਅਧਿਸ਼ਟਾਨ ਸਰੂਪ ਹੈ, ਸੰਸਾਰ ਅਭਿਆਸ ਕਲਪ ਰੂਪ ਕਲਪਤ ਰੂਪ ਹੈ। ਹਾਂਜੀ,
ਆਪਣੇ ਰੰਗ ਸਦ ਰਾਤਾ ਹੈ।
ਆਪਣੇ ਰੰਗ ਆਨੰਦ ਚ ਸਦਾ ਮਹਾਰਾਜ ਸਾਹਿਬ ਰੰਗਿਆ ਰਹਿੰਦਾ ਹੈ।
ਕਾਇਆ ਕਮਲ ਹੈ ਕੁਮਲਾਣਾ।
ਇਹ ਜਿਹੜੀ ਦੇਹ ਹੈ ਸਾਧ ਸੰਗਤ ਜੀ, ਇਹ ਕਵਲ ਵਰਗੀ ਖਿੜੀ ਪ੍ਰਤੀਤ ਹੁੰਦੀ ਹੈ। ਪਰਾਲਬਧ ਰੂਪੀ ਸੂਰਜ ਦੇ ਚੜ੍ਹਨ ਤੋਂ ਜਿਵੇਂ ਜਿਵੇਂ ਪਰਾਲਬਧ ਰੂਪੀ ਸੂਰਜ ਸਮਾਪਤ ਹੁੰਦਾ ਜਾਂਦਾ ਹੈ, ਇਹ ਦੇਹ ਰੂਪੀ ਕੌਲ ਜਿਹੜਾ ਖਿੜਿਆ ਹੋਇਆ ਹੈ, ਜਿਸ ਦੀਆਂ ਬਾਲਕ ਅਵਸਥਾ 'ਚ ਪੰਖੜੀਆਂ ਜਿਹੜੀਆਂ ਮਿਚੀਆਂ ਹੋਈਆਂ ਹਨ, ਜੋ ਅਵਸਥਾ ਰੂਪੀ ਸੂਰਜ ਦੇ ਚੜ੍ਹਨੇ ਕਰਕੇ ਇਹ ਬਹੁਤ ਸਾਰੀਆਂ ਖਿੜਦੀਆਂ, ਵਿਸ਼ੇ ਰੂਪੀ ਇਹਦੇ ਵਿੱਚ ਭੌਰ ਵਿਸ਼ਈ ਪੁਰਖ ਲੈਂਦੇ ਆ, ਭੌਰੇ ਆਨੰਦ ਮਾਣਦੇ ਹਨ। ਬਿਰਧ ਅਵਸਥਾ ਦੇ ਵਿੱਚ ਫੇਰ ਗਿਰੜੀਆਂ ਪੈ ਜਾਂਦੀਆਂ ਹਨ ਅਤੇ ਇਸ ਪ੍ਰਕਾਰ ਇਹ ਕਾਇਆ ਰੂਪੀ ਕੌਲ ਜਿਹੜਾ ਹੈ ਖਿੜਿਆ ਹੋਇਆ ਜਵਾਨੀ ਦੇ ਵਕਤ 'ਚ ਅੰਤ ਨੂੰ ਬਿਰਧ ਅਵਸਥਾ 'ਚ ਕੁਮਲਾ ਜਾਂਦਾ ਹੈ।
ਮਨਮੁਖ ਸ਼ਬਦ ਨਾ ਬੁਝੈ ਇਆਣਾ।
ਮਨਮੁਖ ਦਾ ਸਰੀਰ ਕੁਮਲਾਉਂਦਾ ਜਾਂਦਾ ਬਿਰਧ ਅਵਸਥਾ ਰੂਪੀ ਰਾਤ ਦੇ ਪੈਣ ਤੋਂ। ਇਹ ਗੁਰੂ ਸਾਹਿਬ ਦੇ ਸ਼ਬਦ ਨੂੰ ਅਜੇ ਸਮਝਦਾ ਨਹੀਂ ਹੈ।
ਗੁਰ ਪ੍ਰਸਾਦੀ ਕਾਇਆ ਖੋਜੇ।
ਕੀ ਕਰਨਾ ਅੱਧਾ ਰਹਿ ਗਿਆ।
ਮਨਮੁਖ ਸ਼ਬਦ ਨਾ ਬੁਝੈ ਇਆਣਾ।
ਮਨਮੁਖ ਜਿਹੜਾ ਇਆਣਾ ਅਗਿਆਨੀ ਹੈ, ਗੁਰੂ ਸਾਹਿਬ ਦੇ ਸ਼ਬਦ ਨੂੰ ਬੁੱਝਦਾ ਨਹੀਂ, ਪੁੱਛਦਾ ਨਹੀਂ, ਸਮਝਦਾ ਨਹੀਂ ਹੈ।
ਗੁਰ ਪ੍ਰਸਾਦੀ ਕਾਇਆ ਖੋਜੇ।
ਹੇ ਭਾਈ, ਸਤਿਗੁਰਾਂ ਦੀ ਕਿਰਪਾ ਜੇ ਹੋਵੇ ਤੇ ਦੇਹ ਦੇ ਅੰਦਰ ਖੋਜ ਕਰੇ।
ਪਾਏ ਜਗ ਜੀਵਨ ਦਾਤਾ ਹੇ।
ਦੇਹੀ ਦਾ ਜਿਹੜਾ ਪ੍ਰਕਾਸ਼ਕ ਹੈ ਉਹ ਜਗਤ ਦਾ ਜੀਵਨ ਰੂਪ ਦਾਤਾ ਹੈ, ਉਸ ਨੂੰ ਪਾ ਲਵੇ।
ਕੋਟ ਗਹੀ ਕੇ ਪਾਪ ਨਿਵਾਰੇ।
ਗਹੀ ਨਾਉ ਗ੍ਰਹਿਾਂ ਦਾ ਹੁੰਦਾ ਹੈ, ਘਰ ਹੁੰਦਾ ਹੈ, ਘਰ ਚੋਂ ਲੈਣੇ ਸਰੀਰ। ਇਹ ਕਰੋੜਾਂ ਸਰੀਰਾਂ ਦੇ ਜਨਮਾਂ ਦੇ ਜਿਹੜੇ ਪਾਪ ਹੈ ਮਹਾਰਾਜ ਸਾਹਿਬ ਨੇ ਉਹਨਾਂ ਦੇ ਮੇਟ ਦਿੱਤੇ ਹੈ। ਗ੍ਰਹਿ ਸਾਧ ਸੰਗਤ ਜੀ ਇਸੇ ਪ੍ਰਕਾਰ ਦਿਨ ਦਾ ਨਾਮ ਹੈ। ਕਰੋੜਾਂ ਦਿਨਾਂ ਦੇ ਦਿਨਾਂ ਚੋਂ ਲੈਣਾ ਕਰੋੜਾਂ ਵਰ੍ਹਿਆਂ ਦੇ, ਤੇ ਗਹੀ ਚੋਂ ਕਰੋੜਾਂ ਜਨਮਾਂ ਦੇ ਪਾਪ ਮਹਾਰਾਜ ਨੇ ਮੇਟ ਦਿੱਤੇ ਹੈ ਉਹਨਾਂ ਦੇ।
ਸਦਾ
ਗ੍ਰਹਿ ਆਦਿਕ ਜਿਹੜੇ ਚਿੰਬੜੇ ਹੋਏ ਆ ਕਰੋੜਾਂ, ਇਹ ਸਾਰਿਆਂ ਦੇ ਪਾਪ ਉਹਨਾਂ ਦੇ ਮੇਟ ਦਿੱਤੇ ਹੈ। ਕਰੋੜਾਂ ਗਹੀ ਨਾ ਦਿਨ ਦਾ ਹੈ, ਕਰੋੜਾਂ ਦਿਨਾਂ ਦੇ ਪਾਪ, ਕਰੋੜਾਂ ਜਨਮਾਂ ਰੂਪੀ ਦਿਨਾਂ ਦੇ ਪਾਪ ਮਹਾਰਾਜ ਮੇਟ ਦਿੱਤੇ ਉਹਨਾਂ ਦੇ। ਗ੍ਰਹਿ ਨਾ ਕਰਦਾ, ਕਰੋੜਾਂ ਸਰੀਰਾਂ ਦੇ ਵਿੱਚ ਜਿਹੜੇ ਪਾਪ ਕਰਦਾ ਆਇਆ ਸੀ ਉਹ ਸੱਚੇ ਪਾਤਸ਼ਾਹ ਨੇ ਮੇਟ ਦਿੱਤੇ।
ਸਦਾ ਹਰ ਜੀਉ ਰਾਖੈ ਉਰ ਧਾਰੇ।
ਸਦਾ ਹਰੀ ਅਕਾਲ ਪੁਰਖ ਜੀ ਨੂੰ ਦਿਲ 'ਚ ਵਸਾ ਕੇ ਜਿਹੜਾ ਰੱਖਦਾ ਉਹਦੇ ਕਰੋੜਾਂ ਜਨਮਾਂ ਦੇ ਪਾਪ ਮੇਟ ਦਿੱਤੇ ਹਨ।
ਜੋ ਇੱਛੇ ਸੋਈ ਫਲ ਪਾਏ।
ਜੋ ਫਿਰ ਇੱਛਾ ਕਰੇ ਉਹੀ ਧਰਮ ਅਰਥ ਕਾਮ ਮੋਖ ਫਲ ਨੂੰ ਪਾ ਲੈਂਦਾ ਹੈ।
ਜਿਉ ਰੰਗ ਮਜੀਠੈ ਰਾਤਾ ਹੇ।
ਐਸਾ ਭਗਤੀ ਦਾ ਰੰਗ ਚੜ੍ਹ ਜਾਂਦਾ ਜਿਵੇਂ ਮਜੀਠ ਦੇ ਰੰਗ ਵਿੱਚ ਰਤਾ ਹੋਇਆ ਬਸਤਰ ਲਾਲ ਸੁਰਖ ਹੋ ਜਾਂਦਾ, ਐ ਭਾਉ ਭਗਤੀ ਰੰਗ ਕਰਕੇ ਬ੍ਰਹਮ ਗਿਆਨ ਦੀ ਲਾਲੀ ਆ ਚੜ੍ਹਦੀ ਹੈ।
ਗੁਰਮੁਖ ਗਿਆਨ ਕਥੇ ਨਾ ਹੋਈ।
ਗੁਰਮੁਖ ਜਾਣਦੇ ਹਨ, ਮਨਮੁਖ ਮਨਮੁਖ
ਮਨਮੁਖ ਗਿਆਨ ਕਥੇ ਨਾ ਹੋਈ।
ਮਨਮੁਖ ਲੋਕ ਗਿਆਨ ਤਾਂ ਕਥਨ ਕਰਦੇ ਐ, ਪਰ ਆਪ ਨੂੰ ਗਿਆਨ ਨਹੀਂ ਹੋ ਸਕਦਾ ਉਹਨਾਂ ਦੇ ਤਾਈਂ।
ਫਿਰ ਫਿਰ ਆਵੈ ਠੌਰ ਨਾ ਕੋਈ।
ਉਹ ਫੇਰ ਫਿਰ ਕੇ ਚੁਰਾਸੀ ਦੇ ਗੇੜਿਆਂ 'ਚ ਆਉਂਦੇ ਰਹਿੰਦੇ ਐ, ਠਹਿਰਨ ਨੂੰ ਥਾਂ ਕੋਈ ਨਹੀਂ। ਮਨਮੁਖ ਗਿਆਨ ਕਥਨ ਕਰਨ ਜਾਣਦੇ ਆ, ਧਿਆਨ ਉਸ ਗਿਆਨ ਨੂੰ ਕਮਾਉਣ ਨਹੀਂ ਜਾਣਦੇ।
ਜੋ ਗਿਆਨ ਦੀ ਕਮਾਈ ਕਰਦੇ ਉਹ ਨਿਹਾਲ ਹੁੰਦੇ ਹੈ। ਜਿਨ੍ਹਾਂ ਨੇ ਮਨ ਨੂੰ ਮੁਖੀ ਕੀਤਾ ਹੋਇਆ ਹੈ, ਉਹ ਪੁਸਤਕਾਂ ਨੂੰ ਪੜ੍ਹ ਕੇ ਆਪਣੇ ਆਪ ਨੂੰ ਗਿਆਨੀ ਮੰਨ ਬੈਠਦੇ ਹੈ। ਇਉਂ ਗਿਆਨ ਦੇ ਕਥਨ ਕਰਨੇ ਕਰਕੇ ਅੰਦਰ ਹਿਰਦੇ ਜਿੰਨਾ ਚਿਰ ਵਿਕਾਰ ਨਹੀਂ ਮਿਟੇ, ਮਾਇਆ ਦਾ ਮੋਹ ਨਹੀਂ ਮਿਟਿਆ, ਦ્વੈਤ ਭਾਅ ਨਹੀਂ ਮਿਟਿਆ, ਲੋਭ ਨਹੀਂ ਮਿਟਿਆ, ਕਾਮ ਨਾ ਵਿਸਰਿਓ, ਕ੍ਰੋਧ ਨਾ ਵਿਸਰਿਓ, ਲੋਭ ਨਾ ਛੂਟਿਓ ਦੇਵਾ, ਓਨਾ ਚਿਰ ਮਨਮੁਖ ਗਿਆਨ ਦਾ ਕਥਨ ਤਾਂ ਜ਼ਰੂਰ ਕਰਦੇ ਹੈ, ਪਰ ਗਿਆਨ ਹੁੰਦਾ ਨਹੀਂ ਉਹਨਾਂ ਦੇ ਤਾਈਂ।
ਫਿਰ ਫਿਰ ਆਵੈ ਠੌਰ ਨਾ ਕੋਈ।
ਉਹ ਚੁਰਾਸੀ ਦੇ ਫੇਰਿਆਂ 'ਚ ਫਿਰ ਫਿਰ ਕੇ ਜੂਨਾਂ 'ਚ ਆਉਂਦੇ ਹੈ, ਥਾਂ ਉਹਨਾਂ ਨੂੰ ਕੋਈ ਸਰੂਪ ਤੁਰੀਆ ਪਦ ਦੀ ਪ੍ਰਾਪਤੀ ਨਹੀਂ ਹੁੰਦੀ ਹੈ।
ਗੁਰਮੁਖ ਗਿਆਨ ਸਦਾ ਸਾਲਾਹੇ,
ਗੁਰਮੁਖਾਂ ਦਾ ਇਹ ਗਿਆਨ ਹੈ ਜਿਹੜੀ ਕਮਾਈ ਕਰਨੀ ਹੈ। ਸੁਣ ਬਾਵਰੇ ਮਤ ਜਾਣੇ ਪ੍ਰਭ ਮੈਂ ਪਾਇਆ, ਸੁਣ ਬਾਵਰੇ ਥੀ ਰੇਣ ਜਿਨੀ ਪ੍ਰਭ ਧਿਆਇਆ। ਗੁਰਮੁਖਾਂ ਦਾ ਇਹ ਗਿਆਨ ਹੈ, ਸਦਾ ਮਹਾਰਾਜ ਦੀ ਸਿਫਤ ਕਰਕੇ ਲਿਵ ਲਾਉਂਦੇ ਹੈ।
ਸਦਾ ਸਾਲਾਹੇ।
ਇਸ ਪ੍ਰਕਾਰ ਉਹਨਾਂ ਦਾ ਪੱਕਾ ਗਿਆਨ ਹੈ ਤੇ ਬਾਕੀਆਂ ਦਾ ਕੱਚਾ ਦਿਖਾਵੇ ਦਾ ਗਿਆਨ ਹੈ, ਕਸੁੰਬੇ ਦੇ ਰੰਗ ਦੀ ਨਿਆਈ।
ਜੁਗ ਜੁਗ ਏਕੋ ਜਾਤਾ ਹੈ।
ਉਹਨਾਂ ਨੇ ਜੁਗਾਂ ਜੁਗਾਂ ਚ ਇੱਕੇ ਅਦਵੈਤ ਰੂਪ ਪਰਮੇਸ਼ਰ ਨੂੰ ਜਾਣ ਲਿਆ। ਇਹ ਪਿਆਰੇ
ਮਨਮੁਖ ਕਾਰ ਕਰੇ ਸਭ ਦੁੱਖ ਸਵਾਏ।
ਮਨਮੁਖ ਲੋਕ ਜਿਹੜੇ ਕੰਮ ਕਰਦੇ ਆ, ਸਾਰਿਆਂ ਨੂੰ ਦੁੱਖ ਦੇਣ ਵਾਲਾ ਕੰਮ ਕਰਦੇ ਆ। ਕਿਸੇ ਨੂੰ ਮਾਰ ਲਿਆ, ਲੁੱਟ ਲਿਆ, ਖੋਹ ਲਿਆ, ਧੋਖੇਬਾਜ਼ੀ ਕਰ ਲਈ, ਇਸ ਤਰ੍ਹਾਂ ਦੇ ਮਨਮੁਖਾਂ ਦੇ ਕੰਮ ਹਨਗੇ। ਇਸੇ ਪ੍ਰਕਾਰ
ਮਨਮੁਖ ਕਾਰ ਕਰੇ ਸਭ ਦੁੱਖ ਸਵਾਏ।
ਸਕਾਮ ਕਰਮਾਂ ਕਰਕੇ, ਨਿਖਿੱਧ ਕਰਮਾਂ ਕਰਕੇ ਜੋ ਕਾਰ ਕਰਦੇ ਹੈ, ਉਹ ਸਾਰੇ ਦੁੱਖ ਹੀ ਉਹਨਾਂ ਮਨਮੁਖਾਂ ਨੂੰ ਆ ਕੇ ਚਿੰਬੜਦੇ ਹੈ।
ਅੰਤਰ ਸ਼ਬਦ ਨਾਹੀ ਕਿਉ ਦਰ ਜਾਏ।
ਉਹਨਾਂ ਦੇ ਅੰਦਰ ਗੁਰੂ ਸਾਹਿਬ ਦਾ ਸ਼ਬਦ ਨਹੀਂ ਵਸਿਆ ਹੋਇਆ, ਕਿਵੇਂ ਦਰਗਾਹ ਵਿੱਚ ਜਾ ਕੇ ਨਿਹਾਲ ਹੋਣਗੇ, ਕਿਵੇਂ ਗਿਆਨ ਰੂਪੀ ਦਰਵਾਜ਼ੇ 'ਚ ਜਾਣਗੇ, ਕਿਵੇਂ ਵਾਹਿਗੁਰੂ ਦੇ ਦਰ ਸਰੂਪ ਵਿੱਚ ਸਥਿਤ ਹੋਣਗੇ ਅੰਤਰਮੁਖ ਹੋ ਕੇ।
ਗੁਰਮੁਖ ਸ਼ਬਦ ਵਸੈ ਮਨ ਸਾਚਾ,
ਗੁਰਮੁਖਾਂ ਦੇ ਅੰਦਰ ਗੁਰੂ ਸਾਹਿਬ ਦਾ ਸ਼ਬਦ ਵਸਦਾ ਹੈ, ਉਹਨਾਂ ਦੇ ਮਨ 'ਚ ਸੱਚਾ ਪ੍ਰਗਟ ਹੋਇਆ ਆਉਂਦਾ ਹੈ ਸ਼੍ਰੋਮਣੀ।
ਸਦ ਸੇਵੇ ਸੁਖ ਦਾਤਾ ਹੈ।
ਇਉਂ ਸਦਾ ਮਹਾਰਾਜ ਦਾ ਹੀ ਸੇਵਨ ਕਰਦੇ, ਸੁੱਖਾਂ ਦੇ ਦਾਤੇ ਦਾ।
ਜਹ ਦੇਖਾਂ ਤੂੰ ਸਭਨੀ ਥਾਈ,
ਉਹਨਾਂ ਦੀ ਐਸੀ ਦ੍ਰਿਸ਼ਟੀ ਹੋ ਜਾਂਦੀ ਹੈ, ਹੇ ਪਰਮੇਸ਼ਰ ਜਿੱਥੇ ਵੇਖੀਏ ਤੁਸੀਂ ਸਾਰਿਆਂ ਥਾਵਾਂ 'ਚ ਵਿਆਪਕ ਹੋ।
ਪੂਰੈ ਗੁਰ ਸਭ ਸੋਝੀ ਪਾਈ।
ਇਹ ਪੂਰਨ ਸਤਿਗੁਰਾਂ ਨੇ ਸਾਰੀ ਉਹਨਾਂ ਨੂੰ ਸੋਝੀ ਸਮਝ ਪਾ ਦਿੱਤੀ ਹੈ।
ਨਾਮੋ ਨਾਮ ਧਿਆਈਐ ਸਦਾ ਸਦ,
ਨਾਮੀ ਜੋ ਪ੍ਰਸਿੱਧ ਹੈ ਪਰਮੇਸ਼ਰ, ਉਸ ਦੇ ਨਾਮ ਹੀ ਨਾਮ ਨੂੰ ਧਿਆਉਣਾ ਕਰੀਏ ਸਦਾ ਹਮੇਸ਼ਾ। ਇਹ ਮਨ
ਇਹੋ ਮਨ ਨਾਮੇ ਰਾਤਾ ਹੈ।
ਇਸ ਪ੍ਰਕਾਰ ਇਹ ਮਨ ਮਹਾਰਾਜ ਦੇ ਨਾਮ 'ਚ ਰੰਗਿਆ ਜਾਂਦਾ ਹੈ
ਨਾਮੇ ਰਾਤਾ ਪਵਿੱਤ ਸਰੀਰਾ।
ਜਿਹੜਾ ਸਰੀਰ ਮਹਾਰਾਜ ਨਾਮ 'ਚ ਰੰਗਿਆ ਹੋਇਆ, ਹਰ ਵਕਤ ਚੜ੍ਹ ਗਿਆ ਰੰਗ, ਉਹ ਸਰੀਰ ਵੀ ਪਵਿੱਤਰ ਹੋ ਗਿਆ ਹੈ।
ਬਿਨ ਨਾਵੈ ਡੂਬ ਮੋਏ ਬਿਨ ਨੀਰਾ।
ਮਹਾਰਾਜ ਦੇ ਨਾਮ ਜਪੇ ਤੋਂ ਬਗੈਰ ਡੁੱਬ ਕੇ ਮਰ ਜਾਂਦੇ ਆ ਪਾਣੀ ਤੋਂ ਬਿਨਾਂ ਹੀ। ਪਾਣੀ ਪਦਾਰਥਾਂ ਦੀ ਪ੍ਰਾਪਤੀ ਨਹੀਂ ਹੁੰਦੀ, ਪਦਾਰਥਾਂ ਦੀ ਪ੍ਰਾਪਤੀ ਤੋਂ ਬਿਨਾਂ ਹੀ ਡੁੱਬ ਕੇ ਮਰ ਰਹੇ ਹੈ। ਜਿਸ ਪ੍ਰਕਾਰ ਜੁਲਾਹੇ ਸਾਧ ਸੰਗਤ ਜੀ ਇੱਕ ਵਾਰੀ ਬਰਸਾਤੀ ਨਾਲੇ ਵਿੱਚੋਂ ਲੰਘ ਕੇ ਗਏ ਸਨ, ਉਹ ਦੁਬਾਰਾ ਬਰਸਾਤ ਦੀ ਰੁੱਤ ਨਹੀਂ ਸੀ। ਉਸ ਵੇਲੇ ਸੁੱਕੇ ਰੇਤੇ ਨੂੰ ਪਾਣੀ ਜਾਣ ਕੇ ਉਹ ਲੀੜੇ ਲਾਹ ਕੇ ਸਾਰੇ ਲੰਘੇ। ਲੰਘ ਕੇ ਮਗਰੋਂ ਕਹਿੰਦੇ ਆਪਣਾ ਕੋਈ ਡੁੱਬ ਨਾ ਗਿਆ ਹੋਵੇ ਗਿਣੀਏ। ਜਦੋਂ ਗਿਣਨ ਲੱਗੇ ਸਾਧ ਸੰਗਤ, ਜਿਹੜਾ ਗਿਣੇ ਉਹ ਆਪ ਨੂੰ ਨਾ ਗਿਣੇ, ਬਾਕੀ ਦੇ ਉੱਨੀ ਕਹੇ ਸਾਰੇ। ਉਹ ਇਸ ਪ੍ਰਕਾਰ ਕਹਿੰਦੇ ਲੈ ਰੋਣ ਲੱਗ ਵੀ ਇੱਕ ਆਪਣੇ 'ਚ ਡੁੱਬ ਗਿਆ, ਘਟ ਗਿਆ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਮਹਾਰਾਜ ਫਰਮਾਉਂਦੇ ਹਨ,
ਬਿਨ ਨਾਵੈ ਡੂਬ ਮੋਏ ਬਿਨ ਨੀਰਾ।
ਬਿਨਾਂ ਪਾਣੀ ਤੋਂ ਪਦਾਰਥ ਸੱਤ ਨਹੀਂ ਹਨ। ਬਿਨਾਂ ਨਾਮ ਤੋਂ ਡੁੱਬ ਕੇ ਐ ਮਰ ਗਏ ਜਿਵੇਂ ਬਿਨਾਂ ਪਾਣੀ ਤੋਂ ਜੁਲਾਹੇ ਕਹਿੰਦੇ ਅਸੀਂ ਡੁੱਬ ਕੇ ਮਰ ਗਏ ਹਾਂ।
ਆਵਹਿ
ਆਪਦੇ ਪੁੱਤ ਧੀ ਭਾਵੇਂ ਕੋਈ ਨਹੀਂ, ਐਵੇਂ ਦੂਇਆਂ ਦੇ ਮੋਹ 'ਚ ਪਏ ਹੋਏ ਡੁੱਬ ਡੁੱਬ ਕੇ ਮਰ ਰਹੇ ਹਨ।
ਆਵਹਿ ਜਾਵਹਿ ਨਾਮ ਨਹੀਂ ਬੂਝਹਿ।
ਆਉਂਦੇ ਆ ਜਨਮ ਧਾਰ ਕੇ ਮਰ ਕੇ ਚਲੇ ਜਾਂਦੇ ਆ, ਪਰਮੇਸ਼ਰ ਦੇ ਨਾਮ ਨੂੰ ਸਤਿਗੁਰਾਂ ਦੇ ਪਾਸੋਂ ਬੁੱਝੇ ਪੁੱਛਦੇ ਨਹੀਂ, ਸਮਝਦੇ ਨਹੀਂ ਹਨ।
ਇਕਨਾ ਗੁਰਮੁਖ ਸ਼ਬਦ ਪਛਾਤਾ ਹੈ।
ਇੱਕ ਨਾਲ ਗੁਰਮੁਖਾਂ ਦੀ ਸੰਗਤ ਕਰਕੇ ਸ਼ਬਦ ਬ੍ਰਹਮ ਨੂੰ ਪਛਾਣ ਲਿਆ ਹੈ ਪਿਆਰੇ।
ਪੂਰੈ ਸਤਿਗੁਰ ਬੂਝ ਬੁਝਾਈ।
ਇਹ ਪੂਰਨ ਸਤਿਗੁਰਾਂ ਨੇ ਜਿਨ੍ਹਾਂ ਨੂੰ ਬੂਝ ਸਿੱਖਿਆ, ਕਿਰਪਾ ਕਰਕੇ ਬੁਝਾਤੀ, ਸਮਝਾ ਦਿੱਤੀ ਹੈ।
ਬਿਨ ਨਾਵੈ ਮੁਕਤ ਕਿਨੈ ਨਾ ਪਾਈ।
ਇਹ ਦੱਸਦਾ ਕਿ ਭਾਈ ਮਹਾਰਾਜ ਦੇ ਅੰਮ੍ਰਿਤ ਨਾਮ ਤੋਂ ਬਿਨਾਂ ਚੌਹਾਂ ਯੁੱਗਾਂ 'ਚ ਕਿਸੇ ਨੂੰ ਵੀ ਮੁਕਤ ਨੂੰ ਨਹੀਂ ਪਾਉਣਾ ਕੀਤਾ।
ਨਾਮੇ ਨਾਮ ਮਿਲੈ ਵਡਿਆਈ।
ਜਿਹੜੇ ਨਾਮੀ ਪਰਮੇਸ਼ਰ ਦੇ ਨਾਮ 'ਚ ਜੁੜੇ ਹੋਏ ਹੈ, ਉਹਨਾਂ ਨੂੰ ਨਾਮ ਪ੍ਰਸਿੱਧ ਪਰਮੇਸ਼ਰ ਵੱਲੋਂ ਵਡਿਆਈ ਮਿਲਦੀ ਹੈ।
ਸਹਿਜ ਰਹੈ ਰੰਗ ਰਾਤਾ ਹੈ।
ਸ਼ਾਂਤੀ ਦੇ ਨਾਲ ਸਹਿਜ ਸੁਭਾਅ ਹੀ ਪ੍ਰੇਮ ਰੰਗ 'ਚ ਰਤਾ ਰਹਿੰਦਾ ਉਹਨਾਂ ਮਨ ਨਾਮ 'ਚ।
ਕਾਇਆ ਨਗਰ ਢਹਿ ਢਹਿ ਢੇਰੀ।
ਇਹ ਜਿਸ ਕਾਇਆ ਨੂੰ ਅਸੀਂ ਨਗਰ ਮੰਨੀ ਬੈਠੇ ਹਾਂ, ਇਹ ਸਾਧ ਸੰਗਤ ਜੀ ਢਹਿ ਢਹਿ ਢੇਰੀ, ਜਿਵੇਂ ਬਾਲਕ ਅਵਸਥਾ ਢਹਿ ਗਈ ਹੈ, ਇਵੇਂ ਜਵਾਨੀ ਢਹਿ ਜਾਏਗੀ, ਇਵੇਂ ਢਲਦੀ ਜਵਾਨੀ ਢਹਿ ਜਾਏਗੀ, ਅੰਤ ਨੂੰ ਢਹਿ ਕੇ ਖਾਕ ਦੀ ਢੇਰੀ ਬਣ ਜਾਏਗੀ। ਢਹਿਣ ਜੋ ਕਾਲ ਰੂਪੀ ਮੀਂਹ ਦੇ ਪੈਣੇ ਕਰਕੇ, ਰੋਗਾਂ ਰੂਪੀ ਪਾਣੀ ਦੇ ਪੈਣੇ ਕਰਕੇ ਇਹ ਢਹਿਣ ਵਾਲੀ ਹੈ ਢੇਰੀ, ਮਿੱਟੀ ਦੀ ਨਹੀਂ ਆਈ ਪੰਜਾਂ ਤੱਤਾਂ ਦੀ। ਇਸ ਦੇਹ ਰੂਪੀ ਨਗਰੀ ਜਿਹੜੇ ਪੈ ਕੇ ਦੇਹ ਮਾਨ 'ਚ ਢਹਿ ਪੈਂਦੇ ਹੈ, ਡਿੱਗ ਪੈਂਦੇ ਹੈ, ਉਹ ਅੰਤ ਨੂੰ ਢਹਿ ਢਹਿ ਕੇ ਵਿਕਾਰਾਂ ਵਿੱਚ ਖਾਕ ਦੀ ਢੇਰੀ ਬਣ ਜਾਂਦੇ ਹਨ।
ਬਿਨ ਸਬਦੈ ਚੂਕੈ ਨਹੀਂ ਫੇਰੀ।
ਸ਼ਬਦ ਦੀ ਕਮਾਈ ਕਰੀ ਤੋਂ ਬਗੈਰ ਚੁਰਾਸੀ ਦੀ ਜਿਹੜੀ ਫੇਰੀ ਹੈ ਇਹ ਚੱਕੀ ਨਹੀਂ ਜਾ ਸਕਦੀ, ਬਣੀ ਰਹਿੰਦੀ ਸਾਰਿਆਂ ਤੇ। ਜੋ ਨਾਮ ਨਹੀਂ ਕਮਾਉਂਦੇ ਸਨ ਚੋਪੀ ਸਰ ਕਪਣੀ ਜਿੱਤੇ ਸਨੇ ਖੁਦਾ ਬਣੇ ਰਹਿੰਦੇ ਹਨ।
ਸਾਚ ਸਲਾਹੇ ਸਾਚ ਸਮਾਵੈ।
ਇਹ ਭਾਈ ਜਿਹੜਾ ਸੱਚੇ ਨਾਮ ਨੂੰ ਸਲਾਉਂਦਾ ਹੈ ਉਹ ਸੱਚੇ ਸਰੂਪ ਵਿੱਚ ਸਮਾ ਜਾਂਦਾ, ਲੀਨ ਹੋ ਜਾਂਦਾ, ਮਿਲ ਜਾਂਦਾ ਹੈ।
ਜਿਨ ਗੁਰਮੁਖ ਏਕੋ ਜਾਤਾ ਹੈ।
ਜਿਨ੍ਹਾਂ ਨੇ ਗੁਰਾਂ ਦੀ ਸੰਗਤ ਕਰਕੇ, ਗੁਰਮੁਖਾਂ ਦੀ ਸੰਗਤ ਕਰਕੇ ਇੱਕ ਅਦਵੈਤ ਰੂਪ ਪਰਮੇਸ਼ਰ ਨੂੰ ਜਾਣ ਲਿਆ ਏ ਪਿਆਰੇ।
ਜਿਸਨੂੰ ਨਦਰ ਕਰੇ ਸੋ ਪਾਏ।
ਜਿਸ ਤੇ ਗੁਰੂ ਸਾਹਿਬ ਜੀ ਕਿਰਪਾ ਦ੍ਰਿਸ਼ਟੀ ਕਰਦੇ ਹੈ ਉਹ ਸਤਿਗੁਰਾਂ ਦੇ ਪਾਸੋਂ ਅੰਮ੍ਰਿਤ ਨਾਮ ਨੂੰ ਪਾਉਂਦੇ ਹਨ।
ਸਾਚਾ ਸ਼ਬਦ ਵਸੈ ਮਨ ਆਏ।
ਸੱਚਾ ਜੋ ਸ਼ਬਦ ਬ੍ਰਹਮ ਹੈ ਉਹਨਾਂ ਦੇ ਮਨ ਚ ਆ ਕੇ ਵਸ ਜਾਂਦਾ ਹੈ।
ਨਾਨਕ ਨਾਮ ਰਤੇ ਨਿਰੰਕਾਰੀ।
ਸਤਿਗੁਰੂ ਜੀ ਕਹਿੰਦੇ ਜੋ ਪਰਮੇਸ਼ਰ ਦੇ ਨਾਮ 'ਚ ਰੰਗੇ ਹੋਏ ਹੈ ਉਹ ਨਿਰੰਕਾਰੀ ਬਣੇ ਹੈ। ਕਈਆਂ ਲੋਕਾਂ ਨੇ ਮਾਸ ਤੇ ਸ਼ਰਾਬ ਨੂੰ ਮੁੱਖ ਸਮਝ ਕੇ ਤੇ ਪਰਾਏ ਘਰਾਂ ਨੂੰ ਭੋਗਣ ਵਿੱਚ ਹੀ ਨਿਰੰਕਾਰੀਪੁਣਾ ਮੰਨਿਆ, ਵਿਸ਼ਿਆਂ ਨੂੰ ਭੋਗਦੇ ਹੈ, ਸ਼ਰਾਬਾਂ ਪੀਂਦੇ ਹੈ ਤੇ ਮੰਦ ਕਰਮ ਕਰਦੇ ਹੈ, ਫੇਰ ਕਹਿੰਦੇ ਨਿਰਾਕਾਰੀ ਹੈ। ਉਹ ਨਿਰੇ ਆਕਾਰ 'ਚ ਹੀ ਫਸੇ ਹੋਏ ਨਿਰੰਕਾਰੀ ਨਹੀਂ ਹਨ। ਸੋ ਨਿਰੰਕਾਰੀ ਉਹ ਹੋ ਸਕਦਾ ਜੋ ਮਹਾਰਾਜ ਨਾਮ 'ਚ ਰੰਗਿਆ ਜਾਵੇ, ਹਰ ਵਕਤ ਨਿਰੰਕਾਰ ਦੇ ਆਸਰੇ ਹੋ ਜਾਵੇ। ਨਾਮ ਤੇਰਾ ਨਿਰੰਕਾਰ ਹੈ, ਨਾਮ ਲੈ ਨਰਕ ਨਾ ਜਾਈਐ। ਇਸ ਪ੍ਰਕਾਰ ਉਹ ਨਰਕ ਤੋਂ ਬਚ ਸਕਦੇ ਹੈ। ਤੇ ਨਿਰੇ ਹੀ ਆਕਾਰਾਂ ਵਿੱਚ ਫਸੇ ਹੋਏ ਐ ਹੱਥ ਚੌੜੇ ਕਰਕੇ ਕਹਿੰਦੇ ਆ ਕਿ ਵਿਚਾਲੇ ਆ ਵੇਖ ਜਿਵੇਂ ਆਕਾਸ਼ ਪੁਲਾੜ ਦੀ ਦੀ ਇਹ ਕਿ ਨਿਰੰਕਾਰ ਹੈ। ਇਹੋ ਜਿਹਾ ਗਿਆਨ ਦੇਣ ਵਾਲੇ ਨਿਰੰਕਾਰੀ ਨਹੀਂ ਹੋ ਸਕਦੇ।
ਨਾਨਕ ਨਾਮ ਰਤੇ ਨਿਰੰਕਾਰੀ।
ਜੋ ਮਹਾਰਾਜ ਕਹਿੰਦੇ ਪਰਮੇਸ਼ਰ ਦੇ ਨਾਮ 'ਚ ਰਤੇ ਹੋਏ ਉਹ ਨਿਰੰਕਾਰ ਦੇ ਸੇਵਕ ਬਣੇ ਹਨ।
ਦਰ ਸਾਚੈ ਸਾਚ ਪਛਾਤਾ ਹੈ।
ਸੱਚੇ ਦਰ ਸਤਸੰਗਤ ਦੁਆਰਾ ਜਿਨ੍ਹਾਂ ਨੇ ਸੱਚ ਸਰੂਪ ਨੂੰ ਪਛਾਣਿਆ ਹੈ, ਹੇ ਪਿਆਰੇ, ਉਹ ਨਿਰੰਕਾਰ ਦੇ ਪਿਆਰੇ ਹਨ।
ਜਿਸਨੂੰ ਨਜ਼ਰ ਕਰੇ ਸੋ ਪਾਏ। ਸਾਚਾ ਸ਼ਬਦ ਵਸੈ ਮਨ ਆਏ। ਨਾਨਕ ਨਾਮ ਰਤੇ ਨਿਰੰਕਾਰੀ। ਦਰ ਸਾਚੈ ਸਾਚ ਪਛਾਤਾ ਹੈ।
ਸਾਜ ਪਛਾਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।